ਹਾਂਜੀ, ਅਸਲਾਮ ਵਾਲੇਕਮ ਜੀ, ਮੈਂ ਤੁਹਾਡਾ ਵੀਰ ਬਦਾ ਰਾਜਪੂਤ। ਤੇ ਹਰ ਸਾਲ ਹੋਣ ਵਾਲਾ ਬਹਿਰੀਨ ਚ ਕੱਪ, ਅੱਜ ਐਤਕੀ ਫੇਰ ਜਿਹੜਾ ਕੱਪ ਹੋਇਆ ਹੈ, ਮੈਂ ਪਹਿਲੇ ਵੀ ਇੱਕ ਦੋ ਦਫਾ ਬਹਿਰੀਨ ਕੱਪ ਖੇਲ ਕੇ ਆਇਆ, ਜਿੰਨਾ ਭਰਾਵਾਂ ਨੂੰ ਖੇਲ ਕੇ ਆਇਆ ਸਾਂ। ਇਸ ਸਾਲ ਵੀ ਕੱਪ ਹੋਇਆ, ਮੇਰੇ ਉਹਨਾਂ ਭਰਾਵਾਂ ਨੇ ਮੈਨੂੰ ਕੱਪ ਦਾ ਨਹੀਂ ਕਿਹਾ, ਦੂਸਰੀ ਟੀਮ ਨੇ ਮੈਨੂੰ ਕਹਿਤਾ, ਮੈਂ ਚੱਲ ਗਿਆ ਉਸ ਕੱਪ 'ਚ, ਠੀਕ ਹੈ। ਤੇ ਆਪਣਾ ਉੱਥੇ ਗਿਆ, ਹਲਫਨ ਗੱਲ ਹੈ ਕਿ ਮੈਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਇੰਡੀਆ ਪਾਕਿਸਤਾਨ ਦਾ ਨਾਮ ਰੱਖਿਆ ਜਾਣਾ ਜਾਂ ਨਾਮ ਸ਼ੋਅ ਹੋ ਜਾਣਾ, ਠੀਕ ਹੈ। ਤੇ ਮੈਂ ਉਸ ਕੱਪ 'ਚ ਗਿਆ ਵਾਂ ਤੇ ਮੈਂ ਗਰਾਊਂਡ 'ਚ ਐਂਟਰ ਹੋਣ ਲੱਗਾ, ਮੇਰੇ ਦੋ ਚਾਰ ਭਰਾਵਾਂ ਨੇ ਆਵਾਜ਼ਾਂ ਦਿੱਤੀਆਂ ਕਿ ਰਾਜਪੂਤ ਤੂੰ ਇੰਡੀਆ ਵੱਲੋਂ ਖੇਲਣ ਲੱਗਾ, ਠੀਕ ਹੈ। ਮੈਂ ਜਾ ਕੇ ਕਮੈਂਟੇਟਰ ਨੂੰ ਕਿਹਾ ਬਕਾਇਦਾ ਕਿ ਤੂੰ ਐਲਾਨ ਕਰ ਕਿ ਇੰਡੀਆ ਪਾਕਿਸਤਾਨ ਦਾ ਮੈਚ ਨਹੀਂ ਹੈ, ਇੱਕ ਲੋਕਲ ਕੱਪ ਹੈ ਜਿਹੜਾ ਹਰ ਸਾਲ ਹੁੰਦਾ ਹੈ। ਉਹਨੇ ਬਕਾਇਦਾ ਐਲਾਨ ਕੀਤਾ ਵੀ, ਠੀਕ ਹੈ। ਉਹਦੇ ਬਾਵਜੂਦ ਵੀ ਅਹ, ਉੱਥੇ ਜੋ ਵੀ ਵੇਖੋ ਵਿਖਾਈ, ਝੰਡੇ ਕੱਢਦੇ, ਠੀਕ ਹੈ, ਨਾਰੇ ਲੱਗ ਗਏ ਇੰਡੀਆ ਪਾਕਿਸਤਾਨ ਦੇ। ਮੇਰੇ ਜ਼ਿਹਨ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਹੈ ਕਿ ਇਸ ਤਰ੍ਹਾਂ ਨਾਰੇ ਲੱਗਣੇ ਨੇ ਜਾਂ ਝੰਡੇ ਨਿਕਲਣੇ ਨੇ। ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤੇ ਮੈਂ ਆਪਣੇ ਪਾਕਿਸਤਾਨ ਵੱਲੋਂ ਹੀ ਖੇਲਣਾ ਸੀ, ਅਗਰ ਜਾਂ ਅਗਰ ਇਹ ਵਰਲਡ ਕੱਪ ਹੁੰਦਾ ਤੇ ਮੈਂ ਆਪਣੇ ਪਾਕਿਸਤਾਨ ਵੱਲੋਂ ਹੀ ਖੇਲਣਾ ਸੀ। ਮੈਂ ਇੱਕ ਪਾਕਿਸਤਾਨੀ ਹਾਂ, ਮੈਂ ਆਪਣੀ ਜਾਨ ਵੀ ਕੁਰਬਾਨ ਹੈ ਮੈਂ ਆਪਣੇ ਵਤਨ ਵਾਸਤੇ। ਤੇ ਬੜੇ ਭਰਾਵਾਂ ਨੇ ਕਮੈਂਟ ਕੀਤੇ, ਦੋ ਚਾਰ ਭਰਾ ਵਿੱਚੋਂ ਬਹੁਤ ਜ਼ਿਆਦਾ ਗਲਤ ਬੋਲੇ ਕਿ ਤੂੰ ਗੱਦਾਰ ਹੈ, ਇਹ ਕੀਤਾ, ਉਹ ਕੀਤਾ। ਇਸ ਤਰ੍ਹਾਂ ਦੀ ਗੱਲ ਨਹੀਂ ਮੇਰਾ ਵੀਰ, ਮੈਂ ਤੁਹਾਡੀ ਦੁਆਵਾਂ ਨਾਲ ਮੈਚ ਖੇਲਦਾ, ਤੁਹਾਡੀ ਦੁਆਵਾਂ ਨਾਲ ਹੀ ਇੱਥੇ ਤੱਕ ਪਹੁੰਚਿਆ, ਤੁਹਾਡੀ ਦੁਆਵਾਂ ਨਾਲ ਹੀ ਇੱਥੋਂ ਅੱਗੇ ਜਾਣਾ ਹੈ। ਤੇ ਤੁਹਾਡਾ ਅਗਰ ਮੇਰੀ ਵਜ੍ਹਾ ਤੋਂ ਦਿਲ ਦੁਖਿਆ, ਮੈਂ ਮਾਜ਼ਰਤ ਚਾਹਨਾ ਸਾਰੇ ਭਰਾਵਾਂ ਕੋ, ਮੈਂ ਮਾਫੀ ਮੰਗਣਾ, ਸਿੱਧੀ ਗੱਲ ਹੈ। ਤੇ ਇਸ ਤਰ੍ਹਾਂ ਨਾ ਕਹੋ, ਇਸ ਕੱਪ ਨੂੰ ਕੱਪ ਹੀ ਰਹਿਣ ਦਿਓ, ਇਸ ਕੱਪ ਨੂੰ ਵਰਲਡ ਕੱਪ ਨਾ ਬਣਾਓ, ਇਸ ਤਰ੍ਹਾਂ ਵਰਲਡ ਕੱਪ ਨਹੀਂ ਹੁੰਦੇ, ਠੀਕ ਹੈ। ਤੇ ਮੈਂ ਮਾਜ਼ਰਤ ਚਾਹਨਾ ਆਪਣੀ ਫੈਡਰੇਸ਼ਨ ਕੋ ਵੀ, ਆਪਣੇ ਉਸਤਾਦ ਜੀ ਕੋ ਵੀ, ਆਪਣੇ ਜਿੰਨੇ ਵੀ ਮੇਰੇ ਚਾਹਣ ਵਾਲੇ ਭਰਾ ਨੇ, ਸਾਰਿਆਂ ਕੋ ਮਾਜ਼ਰਤ ਚਾਹਨਾ ਮੇਰਾ ਵੀਰ। ਇਹ ਵਰਲਡ ਕੱਪ ਨਹੀਂ ਸੀ, ਇੱਕ ਲੋਕਲ ਕੱਪ ਹੈ ਜਿਹੜਾ ਇੱਕ ਹਰ ਸਾਲ ਹੁੰਦਾ ਹੈ, ਠੀਕ ਹੈ। ਅਗਰ ਵਰਲਡ ਕੱਪ ਹੁੰਦਾ ਤੇ ਮੇਰੇ ਭਰਾਵਾਂ ਪਾਕਿਸਤਾਨ ਨੇ ਜਿਹੜੀ ਟੀਮ ਬਣਾਈ ਸੀ, ਮੈਨੂੰ ਉਧਰੋਂ ਬੁਲਾ ਲੈਂਦੇ।